उस दिन ही आप लोग आए थे आतंकवादी बताने।
जिस दिन आप बाबा जी के आगे पीछे घूम रहे थे।
अगर हम लोग आतंकवादी हैं तो यहीं पे गोली मार दीजिए हम लोगों को बस।
ਹਾਂਜੀ।
ਕੁਲਵੰਤ ਸਿੰਘ ਜੀ ਨਾਲ ਗੱਲ ਹੋ ਰਹੀ?
ਹਾਂਜੀ, ਕੁਲਵੰਤ ਸਿੰਘ ਨਾਲ ਗੱਲ ਹੋ ਰਹੀ ਜੀ।
ਅ, ਹਾਂਜੀ ਕੁਲਵੰਤ ਸਿੰਘ ਜੀ, ਮੈਂ ਪੰਜਾਬ ਤੋਂ ਪੱਤਰਕਾਰ Jagmeet singh khappian wali ਗੱਲ ਕਰ ਰਿਹਾ ਤੁਹਾਡੇ ਨਾਲ। ਤੁਸੀਂ ਲਖੀਮਪੁਰ ਤੋਂ ਬੋਲ ਰਹੇ ਹੋ ਤੇ ਟਿਕੈਤ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਹੋ?
ਹਾਂਜੀ, ਮੈਂ ਭਾਰਤੀ ਕਿਸਾਨ ਯੂਨੀਅਨ ਰਾਜਨੀਤਿਕ ਦਾ ਜ਼ਿਲ੍ਹਾ ਪ੍ਰਧਾਨ ਹਾਂ ਜੀ।
ਜੀ ਚਲੋ, ਮੇਰੇ ਤੱਕ ਇੱਕ ਜਾਣਕਾਰੀ ਆਈ ਸੀ, ਤੁਹਾਡਾ ਨੰਬਰ ਆਇਆ ਤੇ ਇੱਕ ਲਖੀਮਪੁਰ ਖੀਰੀ ਦੇ ਵਿੱਚ ਇੱਕ ਪਹਿਲਾਂ ਵੀ ਬੜੀ ਵੱਡੀ ਘਟਨਾ ਵਾਪਰੀ ਸੀ ਜਦੋਂ ਬੀਜੇਪੀ ਦੇ ਲੀਡਰਾਂ ਦੇ ਵੱਲੋਂ ਆਪਣੇ ਸਿੱਖਾਂ ਦੇ ਨੌਜਵਾਨ ਜਾਂ ਕਿਸਾਨਾਂ ਨੂੰ ਦਰੜ ਦਿੱਤਾ ਸੀਗਾ ਤੇ ਬਹੁਤ ਵੱਡੀ ਘਟਨਾ ਵਾਪਰੀ। ਇੱਕ ਹੁਣ ਉੱਥੇ ਹੀ ਲਖੀਮਪੁਰ ਘਟਨਾ ਵਾਪਰੀ ਆ, ਉਹਦਾ ਸੱਚ ਕੀ ਹੈ?
ਹਾਂਜੀ,
ਇਹਦੀ ਜਿਹੜੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਚੱਲ ਰਹੀ ਸੀ, ਮੈਂ ਉਹਦਾ ਸੱਚ ਜਾਣਨਾ ਚਾਹਣਾ।
ਇਹ ਸੱਚ ਤਾਂ ਇਹ ਆ ਜੀ, ਸ਼ਾਰਦਾ ਨਦੀ ਸਾਡੇ ਇੱਥੇ ਲਖੀਮਪੁਰ ਖੀਰੀ ਦੇ ਵਿੱਚ ਪੈਂਦੀ ਹੈ ਜੀ।
ਜੀ।
ਉਸ ਨਦੀ 'ਚ ਪਾਣੀ ਜ਼ਿਆਦਾ ਕਰਕੇ, ਬਹਾਵ ਜ਼ਿਆਦਾ ਕਰਕੇ ਰੋਡ ਦੇ ਉੱਤੋਂ ਦੀ ਜੀ ਪਾਣੀ ਚੱਲਣ ਲੱਗ ਪਿਆ ਸੀ।
ਜੀ।
ਅਤੇ ਉੱਥੋਂ ਦੇ ਲੋਕ ਆਵਾਗਮਨ ਕਰਕੇ ਅਤੇ ਉੱਥੇ ਮੋਟਰਸਾਈਕਲਾਂ ਨਿਕਲਦੀਆਂ ਸੀ ਉਹਦੇ ਉੱਤੋਂ ਦੀ, ਰੋਡ ਦੇ ਉੱਤੋਂ ਦੀ ਜੀ।
ਜੀ।
ਅਤੇ ਪ੍ਰਸ਼ਾਸਨ ਰੋਕ ਲਾਉਣ ਡਿਆ ਸੀ ਵੀ ਮੋਟਰਸਾਈਕਲ ਇੱਥੋਂ ਦੀ ਨਾ ਕੱਢੋ।
ਜੀ।
ਅਤੇ ਜਿਹੜੇ ਲੋਕਲ ਦੇ ਬੰਦੇ ਸੀ ਉਹ ਸੌ ਸੌ ਰੁਪਈਆ ਸਵਾਰੀ ਲੈ ਕੇ ਅਤੇ ਰੋਡ ਪਾਰ ਕਰਾਉਂਦੇ ਸੀ।
ਜੀ।
ਪ੍ਰਸ਼ਾਸਨ ਉਹਨਾਂ ਨੂੰ ਨਹੀਂ ਰੋਕਦਾ ਸੀ।
ਹੂੰ।
ਆਪਣੇ ਸਿੱਖ ਸਮਾਜ ਦੇ ਬੰਦੇ ਉਹਨਾਂ ਨਾਲ ਉਹਨਾਂ ਦੀ ਮਿਸਿਸ ਬੈਠੀ ਹੋਈ ਸੀ, ਉਹ ਜਾ ਰਹੇ ਸੀ, ਪੁਲਿਸ ਨੇ ਉਹਨੂੰ ਰੋਕਿਆ। ਉਹ ਬੰਦੇ ਨੇ ਵਿਰੋਧ ਕੀਤਾ ਵੀ ਜੋ ਦੂਜੇ ਬੰਦੇ ਬਾਈਕ ਕੱਢਣ ਡਏ ਆ, ਤੁਸੀਂ ਸਾਨੂੰ ਕਾਹਲੀ ਰੋਕਦੇ ਹੋ?
ਜੀ। ਹੂੰ।
ਜਿਹੜਾ ਉੱਥੋਂ ਦਾ ਕੋਤਵਾਲ ਸੀਗਾ ਪੱਲੀਏ ਦਾ, ਉਹਨੇ ਇਹਦੀ ਬਾਈਕ ਦੀ ਚਾਬੀ ਕੱਢ ਲਈ।
ਹੂੰ।
ਚਾਬੀ ਕੱਢ ਕੇ ਉਹਨਾਂ ਨੇ ਕਿਹਾ ਵੀ ਅਸੀਂ ਤੈਨੂੰ ਨਹੀਂ ਨਿਕਲਣ ਦੇਣਾ, ਅਸੀਂ ਤੈਨੂੰ ਜਾਣ ਨਹੀਂ ਦੇਣਾ, ਤੁਸੀਂ ਆਤੰਕਵਾਦੀ ਹੋ, ਤੁਸੀਂ ਆਤੰਕ ਫੈਲਾਉਂਦੇ ਹੋ। ਉਹ ਵੀਰ ਜੀ
ਕੋਤਵਾਲ ਤੁਸੀਂ ਕਿਹਨੂੰ ਬੋਲਦੇ ਹੋ, ਜਿਹੜੇ ਪੁਲਿਸ ਦੇ ਕਿਸੇ
ਜਿਹੜਾ ਕੋਤਵਾਲ ਜਿਹੜਾ ਥਾਣਾ ਪ੍ਰਭਾਰੀ ਹੁੰਦਾ,
ਥਾਣੇ ਦਾ ਇੰਚਾਰਜ ਨੂੰ ਬੋਲਦੇ ਹੋ? ਠੀਕ ਹੈ ਜੀ।
ਹਾਂ, ਥਾਣੇ ਦਾ ਇੰਚਾਰਜ। ਹਾਂਜੀ, ਥਾਣੇ ਦਾ ਇੰਚਾਰਜ ਬੋਲਦੇ ਜੀ, ਸਾਡੇ ਕੋਤਵਾਲ ਬੋਲ ਦਿੰਦੇ।
ਠੀਕ ਠੀਕ ਹੈ ਜੀ। ਉਹ ਕਹਿੰਦਾ ਕਿ ਤੁਸੀਂ ਸਿੱਖ ਦੀ ਚਾਬੀ ਕੱਢ ਕੇ ਕਹਿੰਦਾ ਕਿ ਤੁਸੀਂ ਅੱਤਵਾਦ ਫੈਲਾਉਂਦੇ ਹੋ।
ਹਾਂਜੀ, ਤੁਸੀਂ ਆਤੰਕ ਫੈਲਾਉਂਦੇ ਹੋ, ਤੁਸੀਂ ਅੱਤਵਾਦੀ ਹੋ, ਤੁਸੀਂ ਗੁੰਡਾਗਰਦੀ ਕਰਦੇ ਹੋ। ਉਹਨੇ ਕਿੰਨੇ ਸ਼ਬਦ ਬੋਲੇ।
ਜੀ।
ਉਸ ਤੋਂ ਬਾਅਦ 'ਚ ਉਹ ਬੰਦੇ ਨੇ, ਲੋਕਲ ਬੰਦਿਆਂ ਨੇ ਵੀ ਉਹ ਗੱਲਾਂ ਸੁਣੀਆਂ। ਸੁਣਨ ਤੋਂ ਬਾਅਦ ਜਦੋਂ ਵੀਡੀਓ ਬਣਾਈ ਹੈ, ਉਹ ਤੁਹਾਨੂੰ ਵੀਡੀਓ ਭੇਜ ਦੇਵਾਂਗੇ, ਉਦੋਂ ਹੀ ਉਹਨੂੰ ਬੋਲਿਆ ਕਿ ਵੀ ਤੁਸੀਂ ਸਾਨੂੰ ਆਤੰਕਵਾਦੀ ਕਿਉਂ ਬੋਲਦੇ ਹੋ? ਉਹ ਬਾਅਦ 'ਚ ਕਹਿਣ ਲੱਗ ਪਿਆ ਹਮਨੇ ਬੋਲਾ ਨਹੀਂ, ਹਮਨੇ ਐਸਾ ਕਹਾ ਨਹੀਂ।
ਜੀ।
ਉਸ ਤੋਂ ਬਾਅਦ ਜੀ ਉਹਦੀ ਮੋਟਰਸਾਈਕਲ ਥਾਣੇ ਲੈ ਗਿਆ, ਬਾਅਦ 'ਚ ਵਿਰੋਧ ਹੋਇਆ, ਪੰਜਾਬੀ ਸਾਰੇ ਇਕੱਠੇ ਹੋਏ, ਫਿਰ ਧਰਨਾ ਲਾਇਆ ਗਿਆ ਜੀ।
ਹੂੰ। ਹੂੰ।
ਧਰਨਾ ਲਾਉਣ ਤੋਂ ਬਾਅਦ ਵੀ ਜੀ ਰਾਤੀ ਇੱਕ ਬਾਰਾਂ ਵਜੇ ਤੱਕ ਧਰਨਾ ਚੱਲਿਆ ਵਾ। ਫਿਰ ਐਡੀਸ਼ਨਲ ਐਸ ਪੀ ਨਾਲੇ ਵੱਡੇ ਵੱਡੇ ਲਖੀਮਪੁਰ ਖੀਰੀ ਦੇ ਜਿਹੜੇ ਪਦਾਧਿਕਾਰੀ ਆ, ਇਹ ਪਹੁੰਚੇ ਆ ਅਤੇ ਉਹਨਾਂ ਨੇ ਉਹਨੂੰ ਉੱਥੋਂ ਸਥਾਨ ਤੋਂ ਉਹਨੂੰ ਹਟਾ ਦਿੱਤਾ ਵਾ।
ਹੂੰ। ਹੂੰ।
ਅਜੇ ਨਿਲੰਬਿਤ ਨਹੀਂ ਕੀਤਾ ਉਹਨਾਂ ਨੂੰ, ਉਹਨੂੰ ਉੱਥੋਂ ਉਹ ਜਗ੍ਹਾ ਤੋਂ ਹਟਾ ਦਿੱਤਾ ਵਾ।
ਸਸਪੈਂਡ ਜਾਂ ਡਿਸਮਿਸ ਕੁਛ ਨਹੀਂ ਕੀਤਾ, ਸਿਰਫ ਉਹਦੀ ਤਬਾਦਲਾ ਕੀਤਾ।
ਹਾਂਜੀ, ਤਬਾਦਲਾ ਵੀ ਨਹੀਂ ਕੀਤਾ, ਉਹਨੂੰ ਜਗ੍ਹਾ ਤੋਂ ਹੀ ਹਟਾ ਦਿੱਤਾ ਜੀ। ਕਿੱਥੇ ਭੇਜਿਆ ਇਹ ਨਹੀਂ ਪਤਾ, ਉਹਨੂੰ ਹਟਾ ਹੀ ਦਿੱਤਾ ਉਹ ਜਗ੍ਹਾ ਤੋਂ।
ਅੱਛਾ, ਪਰ ਉਹਨੂੰ ਉਹਨੂੰ ਸਸਪੈਂਡ ਜਾਂ ਡਿਸਮਿਸ ਵਾਲੀ ਉਹ ਚੀਜ਼ ਨਹੀਂ ਕੀਤੀ।
ਨਹੀਂ, ਅੱਜ ਜਾਂਚ ਚੱਲਣ ਡਈ, ਕਮੇਟੀ ਬਣ ਗਈ ਹੈ, ਜਾਂਚ ਚੱਲਣ ਡਈ, ਗਿਆਰਾਂ ਮੈਂਬਰੀ ਕਮੇਟੀ ਬਣੀ ਹੈ। ਪ੍ਰਸ਼ਾਸਨ ਅੱਜ ਐਸ ਪੀ ਜਿਹੜਾ ਵਾ ਉਹਦੀ ਕਮੇਟੀ ਜਾਂਚ ਕਰੇਗੀ।
ਜੀ, ਇਹ ਇਹ ਘਟਨਾ ਮਤਲਬ ਉੱਥੇ ਪਾਣੀ ਆਏ ਹੋਏ ਆ ਤੁਹਾਡੇ, ਬਾਰਿਸ਼ਾਂ ਜ਼ਿਆਦੀਆਂ ਹੋਈਆਂ?
ਹਾਂਜੀ ਹਾਂਜੀ ਸਰ, ਲਖੀਮਪੁਰ ਖੀਰੀ ਨੇਪਾਲ ਦਾ ਬਾਰਡਰ ਪੈਂਦਾ ਹੈ ਜੀ, ਬਹੁਤ ਨੀਵਾਂ ਖੇਤਰ ਹੈ, ਲਾਸਟ ਨੇਪਾਲ ਦਾ ਬਾਰਡਰ ਹੈ।
ਹਾਂ,
ਉੱਥੇ ਪਾਣੀ ਸ਼ਾਰਦਾ ਏਰੀਆ ਬਹੁਤ ਉੱਚੀ, ਉੱਤਰਾਖੰਡ ਤੋਂ ਪਾਣੀ, ਨੇਪਾਲ ਤੋਂ ਪਾਣੀ ਆਉਂਦਾ ਹੈ ਅਤੇ ਨੀਵਾਂ ਏਰੀਆ ਕਰਕੇ ਰੋਡ ਦੇ ਉੱਤੋਂ ਦੀ ਪਾਣੀ ਚੱਲ ਜਾਂਦਾ ਹੈ। ਥੋੜ੍ਹੇ ਦਿਨ ਪਹਿਲਾਂ ਬਾਬਾ ਗੁਰਨਾਮ ਸਿੰਘ ਨੇ ਮਹਿੰਗਾਪੁਰ ਵਾਲਿਆਂ ਨੇ ਉਹ ਰੋਡ ਆਪਣੇ ਸੇਵਾਦਾਰ ਲਾ ਕੇ ਉਹ ਪੂਰੀ ਰੋਡ ਆਪ ਬਣਾਈ ਸੀ, ਜਦ ਕਿ ਕੋਈ ਇੱਥੋਂ ਦਾ ਵਿਧਾਇਕ, ਕੋਈ ਇੱਥੋਂ ਦਾ ਸਾਂਸਦ, ਕਿਸੇ ਨੇ ਰੋਡ ਨਹੀਂ ਬਣਾਈ ਸੀ।
ਜਿੱਦਣ ਜਿੱਦਣ ਰੋਡ ਬਣਾ ਰਹੇ ਸੀ ਸਿੱਖ, ਉਦਣ ਅੱਤਵਾਦੀ ਨਹੀਂ ਸੀ?
ਉਦੋਂ ਉਹੀ ਤਾਂ ਗੱਲ ਵਾ ਨਾ, ਇਹੀ ਰੋਡ ਆਪਣੇ ਸਿੱਖਾਂ ਨੇ ਬਣਾਈ ਹੈ, ਸਾਰਿਆਂ ਨੇ ਰਲ ਕੇ ਬਣਾਈ, ਉਦਣ ਅੱਤਵਾਦੀ ਨਹੀਂ ਸੀ। ਅੱਜ ਉਹ ਜਿਹੜੇ ਕਿਸ ਉੱਥੋਂ ਨਿਕਲਣ ਡਏ ਆਪਣੇ ਸਿੱਖ ਪਗੜੀ ਨੂੰ ਵੇਖ ਕੇ ਉਹ ਤਾਂ ਅੱਤਵਾਦੀ ਕਹਿੰਦੇ ਆ,
ਹੂੰ।
ਜਦ ਕਿ ਸਾਰਾ ਰਾਹ ਇਹਨਾਂ ਨੇ ਬਣਾਇਆ, ਸਾਰਾ ਰਾਹ ਆਪਣੇ ਪੰਜਾਬੀਆਂ ਨੇ ਬਣਾ ਕੇ ਪੂਰਾ ਆਵਾ।
ਪਰ ਬਹੁਤ ਸਾਰੀ ਕਮਿਊਨਿਟੀ ਬਹੁਤ ਸਾਰੀ ਕਮਿਊਨਿਟੀ ਸਿੱਖਾਂ ਦੇ ਹੱਕ 'ਚ ਵੀ ਹੈਗੀ ਉੱਥੇ। ਤੁਹਾਡੇ ਮੈਂ ਫੁਟੇਜ ਦੇਖ ਰਿਹਾ ਸੀ, ਬਹੁਤ ਸਾਰੇ ਮੈਨੂੰ ਲੱਗਦਾ ਉੱਥੋਂ ਦੀ ਕਮਿਊਨਿਟੀ ਜਿਹੜੀ ਤੁਹਾਡੇ ਨਾਲ ਬੈਠੀ ਹੋਈ ਹੈ, ਉਹ ਕਹਿੰਦੇ ਤੁਹਾਡੇ ਨਾਲ ਬੈਠੇ ਹਾਂ ਅਸੀਂ।
ਹਾਂ, ਹਿੰਦੂ ਹਿੰਦੂ ਸਮਾਜ ਨਾਲ ਸਾਡੇ ਨਾਲ ਬੈਠਾ ਹੋਇਆ, ਹਿੰਦੂ ਸਮਾਜ, ਮੁਸਲਿਮ ਸਮਾਜ ਸਾਰਾ ਸਾਡੇ ਨਾਲ ਬੈਠਾ ਹੋਇਆ, ਸਾਰਿਆਂ ਨੇ ਸਾਡਾ ਸਮਰਥਨ ਦਿੱਤਾ ਹੈ ਜੀ, ਬਹੁਤ ਬੰਦਿਆਂ ਨੇ ਸਾਡਾ ਸਮਰਥਨ ਦਿੱਤਾ ਇਸ ਗੱਲ ਨੂੰ ਲੈ ਕੇ।
ਹੂੰ ਹੂੰ। ਪਰ ਇਹ ਕੁਝ ਕੁ ਲੋਕ ਨੇ ਜਿਹੜੇ ਅੱਗ ਲਾਉਂਦੇ ਆ।
ਇਹ ਕੁਛ ਬੀਜੇਪੀ ਵਾਲੇ ਹੈਗੇ ਜਿਹੜੇ ਸਿੱਖ ਸਮਾਜ ਤੋਂ ਨਫ਼ਰਤ ਕਰਦੇ ਨੇ, ਜਿਹੜਾ ਤਿਕੋਨੀਆ ਕਾਂਡ 'ਚ ਹੋਇਆ ਸੀ।
ਹੂੰ
ਹਾਂਜੀ, ਇਸੇ ਕਰਕੇ ਜੀ ਉਹਨੂੰ ਸਿੱਖਾਂ ਦਾ ਕੁਛ ਵਿਰੋਧ ਵੀ ਕਰਦੇ ਨੇ।
ਹੂੰ।
ਹਾਂਜੀ, ਇਹ ਕੋਤਵਾਲ ਨੇ ਪਹਿਲਾਂ, ਇੱਕ ਕੋਤਵਾਲ ਦੀਆਂ ਪਹਿਲਾਂ ਵੀ ਸ਼ਿਕਾਇਤਾਂ ਮਿਲੀਆਂ, ਸਿੱਖ ਸਮਾਜ ਦੇ ਪਹਿਲਾਂ ਵੀ ਖਿਲਾਫ ਰਿਹਾ। ਇਹ ਗੋਲੇ 'ਚ ਪਹਿਲਾਂ ਗੋਲਾ ਸ਼ਹਿਰ ਹੁੰਦਾ ਸੀ, ਉੱਥੇ ਵੀ ਸਿੱਖ ਸਮਾਜ ਖਿਲਾਫ ਇਹਨੇ ਉਲਟਾ ਬੋਲਿਆ ਸੀ।
ਅੱਛਾ ਜੀ, ਜਿਹੜਾ ਇਹ ਹੈ ਇੰਚਾਰਜ?
ਇਹ ਤੋਂ ਬਾਅਦ ਇਹੀ ਇੰਚਾਰਜ ਜੀ।
ਠੀਕ ਹੈ, ਇਹਦਾ ਨਾਮ ਕੀ ਹੈ ਜੀ?
ਇਸ ਤੋਂ ਬਾਅਦ ਇਹ ਇਹ ਵਿਵੇਕ ਕੁਮਾਰ ਉਪਾਧਿਆਇ।
ਵਿਵੇਕ ਕੁਮਾਰ ਉਪਾਧਿਆ।
ਹਾਂ, ਵਿਵੇਕ ਕੁਮਾਰ ਉਪਾਧਿਆਇ।
ਠੀਕ ਹੈ, ਇਹਦਾ ਨਾਮ ਆ ਜਿਹੜਾ ਇਹ ਉੱਥੇ ਇੰਚਾਰਜ ਸੀਗਾ। ਤਾਂ ਇਹ ਤੁਹਾਨੂੰ ਸੰਬੰਧਿਤ ਥਾਣਾ ਇਹੀ ਪੈਂਦਾ ਜਾਂ ਤੁਸੀਂ ਉਹ ਇਰਦ ਗਿਰਦ ਹੋਰ ਏਰੀਏ ਤੋਂ?
ਨਹੀਂ, ਸਾਡੇ ਇੱਥੇ ਇਰਦ ਗਿਰਦ ਲਾਗੇ ਪੈਂਦਾ ਸੀ, ਸਾਡੇ ਲਾਗੇ ਇੱਥੋਂ।
ਠੀਕ ਹੈ।
ਸਾਨੂੰ ਇਹ ਥਾਣਾ, ਸਾਨੂੰ ਦੂਜਾ ਥਾਣਾ ਪੈਂਦਾ, ਸਾਨੂੰ ਗੋਲਾ ਥਾਣਾ ਪੈਂਦਾ।
ਜਿਹੜਾ ਉਹ ਜਿਹਦੇ ਐਨਕਾਂ ਲੱਗੀਆਂ ਹੋਈਆਂ ਜਿਹੜੀ ਉੱਥੇ ਉਹ ਸਾਹਮਣੇ?
ਹਾਂਜੀ ਹਾਂਜੀ, ਉਹੀ ਆ ਜਿਹਦੇ ਐਨਕਾਂ ਲੱਗੀਆਂ ਹੋਈਆਂ, ਉਹੀ ਉਹੀ ਹਾਂਜੀ।
ਅੱਛਾ, ਉਹ ਹੀ ਆ ਜਿਹੜੀ ਉਹ ਵੀਡੀਓ 'ਚ ਆ ਰਿਹਾ, ਜਿਹਨੂੰ ਉਹ ਪੁੱਛ ਰਹੇ ਨੇ, ਉਹ ਇੱਕ ਬੀਬੀ ਵੀ ਨਾਲ ਆਵਾਜ਼ ਆ ਰਹੀ ਹੈ ਪਿਛਲੇ ਪਾਸੇ, ਸ਼ਾਇਦ ਵੀਡੀਓ ਬਣਾ ਰਹੇ ਹੋਣ ਵੀ ਤੁਸੀਂ ਸਾਨੂੰ ਅੱਤਵਾਦੀ ਕਹਿ।
ਹਾਂਜੀ ਹਾਂਜੀ ਹਾਂਜੀ। ਹਾਂ, ਉਹ ਜਿਹੜੀ ਬੀਬੀ ਆ, ਉਹ ਬੀਬੀ ਹੁਣਾਂ ਨੇ ਵੀਡੀਓ ਬਣਾਈ, ਉਹ ਬੀਬੀ ਨੂੰ ਦੇ ਹਸਬੈਂਡ ਨੂੰ ਉਹਨਾਂ ਨੇ ਬੋਲਿਆ ਸੀ ਤੁਸੀਂ ਅੱਤਵਾਦੀ ਹੋ, ਆਤੰਕ ਫੈਲਾਉਂਦੇ ਹੋ। ਉਸ ਤੋਂ ਬਾਅਦ 'ਚ ਉਹਨਾਂ ਨੇ ਵੀਡੀਓ ਬਣਾਉਣੀ ਚਾਲੂ ਕੀਤੀ ਜੀ।
ਠੀਕ ਠੀਕ ਹੈ।
ਜਦੋਂ ਵੀ ਉਹਨੂੰ ਉਪਾਧਿਆ ਨੂੰ ਪਤਾ ਲੱਗਣ ਲੱਗ ਪਿਆ ਕਿ ਵੀਡੀਓ ਮੇਰੀ ਬਣਨ ਲੱਗ ਪਈ ਹੈ, ਫਿਰ ਇੱਧਰ ਉੱਧਰ ਭੱਜਣ ਲੱਗ ਪਿਆ।
ਹੂੰ
ਹਾਂਜੀ, ਫਿਰ ਸਿੱਖ ਸਮਾਜ ਇਕੱਠਾ ਹੋਇਆ ਰਾਤੀ। ਇਕੱਠੇ ਹੋਣ ਤੋਂ ਬਾਅਦ ਐਡੀਸ਼ਨਲ ਐਸ ਪੀ ਆਇਆ, ਐਸ ਡੀ ਐਮ ਆਇਆ, ਲੋਕਲ ਦੇ ਸਾਰੇ ਅਧਿਕਾਰੀ ਆਣ ਕੇ ਰਾਤੀ ਉਹਨਾਂ ਨੇ ਸਮਝਾਇਆ, ਸਮਝਾ ਕੇ ਆਸ਼ਵਾਸਨ ਦਿੱਤਾ, ਮੈਂ ਵੀਡੀਓ ਤੈਨੂੰ ਭੇਜ ਦੇਵਾਂਗਾ।
ਹੂੰ।
ਫਿਰ ਉਹਨੂੰ ਉਹ ਤੋਂ ਹਟਾ ਦਿੱਤਾ ਗਿਆ।
ਜੀ, ਮੈਨੂੰ ਜ਼ਰੂਰ ਭੇਜਿਓ। ਤੇ ਇਹ ਜਿਹੜੇ ਪੋਲੀਟੀਕਲ ਸਮਾਜ ਤੁਹਾਡੇ ਨਾਲ ਸੀ ਜਾਂ ਉਹ ਵੀ ਤੁਹਾਡੇ ਬਰਖਲਾਫ ਉੱਥੇ?
ਨਹੀਂ, ਉਹ ਲੋਕਲ ਸਮਾਜ ਸਾਡੇ ਨਾਲ ਸੀਗਾ।
ਓਕੇ।
ਹਾਂ, ਲੋਕਲ ਸਮਾਜ ਨੇ ਤਾਰੀਫ ਕੀਤੀ ਹੈ ਵੀ ਇਹ ਉਹੀ ਲੋਕ ਵਾ ਕਿ ਪੂਰੇ ਲਖੀਮਪੁਰ ਖੀਰੀ 'ਚ ਕੋਈ ਪ੍ਰਸ਼ਾਸਨ ਨਿਕਲ ਕੇ ਨਹੀਂ ਆਇਆ, ਕੋਈ ਹਿੰਦੂ ਸਮਾਜ ਨਿਕਲ ਕੇ ਨਹੀਂ ਆਇਆ, ਇਹ ਸਿੱਖ ਸਮਾਜ ਨਿਕਲ ਕੇ ਆਇਆ। ਜਿਹੜੀ ਧੀਰਾ ਪਲੀਏ ਦੀ ਰੋਡ ਬੰਦ ਪਈ ਸੀ, ਬਾਬਾ ਗੁਰਨਾਮ ਸਿੰਘ ਮਹਿੰਗਾਪੁਰ ਵਾਲਿਆਂ ਨੇ ਸੰਗਤ ਦੇ ਸਹਿਯੋਗ ਨਾਲ ਹੀ ਪੂਰੀ ਰੋਡ ਬਣਾਈ ਹੈ।
ਹੂੰ
ਕੋਈ ਚੰਦਾ ਇਕੱਠਾ ਨਹੀਂ ਹੋਇਆ, ਕੁਛ ਨਹੀਂ, ਸਵਾਰ ਤੇ ਰੋਡ ਬਣਾਈ ਹੈ। ਅੱਜ ਉਹ ਸਿੱਖ ਸਮਾਜ ਦੇ ਖਿਲਾਫ ਕਹਿੰਦੇ ਅਸੀਂ ਕਿੱਦਾਂ ਹੋ ਸਕਦੇ ਹਾਂ?
ਹੂੰ।
ਉਹਨਾਂ ਨੇ ਸਹਿਯੋਗ ਕੀਤਾ ਸਾਡਾ।
ਠੀਕ ਹੈ, ਤੇ ਇਹ ਇਹਨਾਂ ਨੇ ਮਤਲਬ ਕਿ ਬਰਖਲਾਫੀ ਕੀਤੀ ਹੈ। ਉੱਥੇ ਪੁਲ ਵਗੈਰਾ ਨਹੀਂ ਹੈਗਾ ਜੀ ਇੱਥੋਂ ਲੰਘਣਾ ਪੈਂਦਾ ਫਿਰ?
ਹਾਂ, ਇਹਨਾਂ ਵਰਤਾ ਨਹੀਂ, ਉੱਥੇ ਪੁਲ ਹੈ ਨਹੀਂ ਗਾ ਜੀ।
ਅੱਛਾ, ਇਹ ਫੱਟਿਆਂ ਫੁੱਟਿਆਂ ਦਾ ਹੀ ਹੈ ਜਿੱਥੋਂ ਮੋਟਰਸਾਈਕਲ ਟਪਾਉਂਦੇ ਆ?
ਹਾਂਜੀ, ਫੱਟੇ ਨਹੀਂ, ਇਹ ਰੋਡ ਵਾ, ਪੂਰੀ ਰੋਡ ਵਾ, ਰੋਡ ਦੇ ਉੱਤੋਂ ਪਾਣੀ ਚੱਲਣ ਡਿਆ ਜੀ। ਰੋਡ ਨੀਵੀਂ ਹੈ, ਉੱਤੋਂ ਦੀ ਪਾਣੀ ਚੱਲ ਜਾਂਦਾ।
ਅੱਛਾ, ਉੱਥੋਂ ਹੀ ਨਹੀਂ ਲੰਘਣ ਦੇ ਰਿਹਾ ਸੀ?
ਹਾਂ, ਉੱਥੋਂ ਨਹੀਂ ਲੰਘਣ ਦੇ ਰਿਹਾ ਸੀ। ਕਹਿੰਦਾ ਮੈਨੂੰ ਪ੍ਰਸ਼ਾਸਨ ਵੱਲੋਂ ਅਲਰਟ ਵਾ ਕਿ ਇੱਥੋਂ ਬਾਈਕ ਨਹੀਂ ਨਿਕਲਣ ਦੇਣੀ। ਜਦ ਕਿ ਜਿਹੜਾ ਸੌ ਸੌ ਰੁਪਈਆ ਲੋਕਲ ਦੇ ਲੋਕ ਸੌ ਰੁਪਈਆ ਲੈ ਕੇ ਸਵਾਰੀ ਇੱਧਰ ਉੱਧਰ ਕਰਦੇ ਸੀ, ਉਹਨਾਂ ਨੂੰ ਜਾਣ ਦਿੰਦਾ ਸੀ।
ਓਕੇ, ਜਿਹੜੇ ਮਤਲਬ ਕਿ ਉਹਨੂੰ ਲੱਗਦਾ ਸੀਗਾ ਵੀ ਜਿਹਨੂੰ ਮਿਲ ਗਿਆ ਸੌ ਰੁਪਈਆ ਉਹ ਟਪਾ ਦਿਓ, ਜਿਹਨਾਂ ਨਹੀਂ ਦਿੰਦਾ ਉਹਨੂੰ ਨਹੀਂ ਟੱਪਣ ਦੇਣਾ।
ਹਾਂ, ਉਹਨੂੰ ਨਹੀਂ ਟੱਪਣ ਦੇਣਾ। ਉੱਥੇ ਲੋਕਲ ਦੇ ਲੋਕ ਇਹ ਕੰਮ ਕਰਨ ਡਏ ਉੱਥੇ, ਸੌ ਰੁਪਈਆ ਲੈਂਦੇ ਆ।
ਫਿਰ ਰਾਤ ਵੀ ਰਾਤ ਵੀ ਉੱਥੇ ਤੁਹਾਡਾ ਇੱਕ ਧਰਨਾ ਚੱਲਿਆ, ਉੱਥੇ ਕਾਫੀ ਸੰਗਤ ਇਕੱਠੀ ਹੋਈ ਹੋਈ ਆ, ਵਿੱਚ ਮੈਨੂੰ ਲੱਗਦਾ ਹਿੰਦੂ ਸਮਾਜ, ਮੁਸਲਿਮ ਸਮਾਜ ਦੇ ਵੀ ਬਹੁਤ ਸਾਰੇ ਲੋਕ ਨਜ਼ਰ ਆ ਰਹੇ ਨੇ ਸਿੱਖਾਂ ਦੇ ਨਾਲ ਬੈਠੇ ਹੋਏ। ਕਾਫੀ ਹਨੇਰੇ ਦੀ ਇੱਕ ਵੀਡੀਓ ਮੈਂ ਦੇਖੀ ਆ, ਉਹਦੇ ਵਿੱਚ ਉਹ ਬੈਠੇ ਹੋਏ ਨੇ।
ਜੀ ਜੀ।
ਉਹ ਉਹ ਮਾਜਰਾ ਫਿਰ ਰਾਤ ਧਰਨਾ ਚੱਲਦਾ ਰਿਹਾ ਤੁਹਾਡਾ?
ਹਾਂ, ਰਾਤ ਧਰਨਾ ਚੱਲਦਾ ਰਿਹਾ। ਬਾਰਾਂ ਵਜੇ ਐਡੀਸ਼ਨਲ ਐਸ ਪੀ ਜਦੋਂ ਪਹੁੰਚੇ ਨੇ, ਬਾਰਾਂ ਵਜੇ ਤੱਕ ਉਹਨਾਂ ਨੇ ਸਾਰਾ ਸੁਲਹਨਾਮਾ ਹੋ ਗਿਆ। ਉਹਨਾਂ ਨੇ ਆਦੇਸ਼ ਜਾਰੀ ਕਰਤਾ ਕਿ ਉਹਨੂੰ ਇਹ ਪਦ ਤੋਂ ਹਟਾਇਆ ਜਾਣ ਦਿਆ, ਉਹਨੂੰ ਇੱਥੋਂ ਹਟਾ ਦਿੱਤਾ ਜਾ ਰਿਹਾ।
ਹੂੰ
ਉਸ ਤੋਂ ਬਾਅਦ ਫਿਰ ਧਰਨਾ ਸਮਾਪਤ ਹੋਇਆ ਜੀ, ਫਿਰ ਘਰੇ ਆਏ।
ਠੀਕ ਹੈ। ਉਸ ਤੋਂ ਬਾਅਦ ਅੱਜ ਜਾਂਚ ਕਮੇਟੀ ਬੈਠੀ ਹੁੰਦੀ,
ਹਾਂ, ਜਾਂਚ ਕਮੇਟੀ ਗਿਆਰਾਂ ਮੈਂਬਰੀ ਜਾਂਚ ਕਮੇਟੀ ਬਣੀ ਹੈ ਜੀ। ਉਹ ਅੱਜ ਜਾਂਚ ਕਰੂਗੀ, ਅਗਰ ਦੋਸ਼ੀ ਪਾਇਆ ਜਾਊਗਾ ਤਾਂ ਇਹਨਾਂ ਨੂੰ ਨਿਲੰਬਿਤ ਕੀਤਾ ਜਾਊਗਾ।
ਡਿਸਮਿਸ ਜਾਂ ਸਸਪੈਂਡ?
ਸਸਪੈਂਡ ਜਾਂ ਹਾਂ, ਉਹ ਨਿਲੰਬਿਤ ਬੋਲਦੇ ਨੇ ਸਾਡੇ ਇੱਥੇ, ਸਸਪੈਂਡ ਹੀ ਕੀਤਾ ਜਾਏਗਾ ਹਿੰਦੀ।
ਹਾਂ, ਉਹ ਤੁਹਾਡੀ ਤੁਹਾਡੀ ਉੱਧਰ ਦੀ, ਹਾਂ ਠੀਕ ਹੈ, ਭਾਸ਼ਾ 'ਚ ਤੁਸੀਂ ਗੱਲ ਕਰ ਰਹੇ ਹੋ।
ਹਾਂਜੀ, ਸਾਡੇ ਨਿਲੰਬਿਤ ਬੋਲ ਦਿੰਦੇ ਹਨ ਜੀ।
ਹਾਂ ਠੀਕ ਹੈ। ਉਸ ਤੋਂ ਬਾਅਦ ਉਹ ਕੀਤਾ ਜਾਵੇਗਾ।
ਹਾਂਜੀ
ਤੇ ਜਿਹੜੀ ਕਿਸਾਨ ਯੂਨੀਅਨ ਦਾ ਤੁਹਾਨੂੰ ਸਾਥ ਸੀਗਾ, ਜਿਵੇਂ ਤੁਸੀਂ ਵੀ ਉੱਥੇ ਜ਼ਿਲ੍ਹਾ ਕਰਦੇ ਹੋ, ਨਾਲ ਇੱਕ ਜਥੇਬੰਦੀ 'ਚ ਕੰਮ ਕਰ ਰਹੇ ਹੋ।
ਹਾਂਜੀ ਨਹੀਂ, ਉਹ ਤਾਂ ਪੂਰਾ ਸਾਥ ਸੀ। ਕਿਸਾਨ ਯੂਨੀਅਨ ਜਿੰਨੇ ਵੀ ਸੰਗਠਨ ਇੱਥੇ ਲਖੀਮਪੁਰ ਖੀਰੀ 'ਚ, ਉਹ ਸਾਰੇ ਨਾਲ ਸੀਗੇ, ਸਿੱਖ ਸਮਾਜ ਨਾਲ ਸੀ। ਹੋਰ ਵੀ ਕਈ ਜਿਹੜੇ ਸੰਗਠਨ ਛੋਟੇ ਮੋਟੇ ਸੀ, ਸਾਰੇ ਸੰਗਠਨ।
ਇੱਕ ਲਖੀਮਪੁਰ ਕੋਈ ਜਿਹੜੀ ਪਹਿਲਾਂ ਵੀ ਘਟਨਾ ਵਾਪਰੀ ਹੈ, ਇਨਸਾਫ ਤਾਂ ਉਹਦਾ ਵੀ ਹਜੇ ਤੱਕ ਨਹੀਂ ਮਿਲਿਆ ਹੈਗਾ।
ਨਹੀਂ, ਉਹਦਾ ਵੀ ਇਨਸਾਫ ਨਹੀਂ ਮਿਲਿਆ ਅਜੇ ਤੱਕ, ਕੋਈ ਮੁਕੱਦਮਾ ਚੱਲੀ ਜਾਂਦੇ ਆ ਜੀ। ਉਹਨਾਂ ਦੇ ਬੰਦੇ ਵੀ ਆਪਣੇ ਪੈਰੋਲ 'ਤੇ ਬਾਹਰ ਆ ਗਏ, ਆਪਣੇ ਹੀ ਬੰਦੇ ਬਾਹਰ, ਉਹਨਾਂ ਦੇ ਬਾਹਰ ਵਾ।
ਬਾਹਰ ਆ ਗਏ ਸਾਰੇ।
ਅਜੇ ਕੋਰਟ ਦਾ, ਹਾਈ ਕੋਰਟ ਦਾ ਮਸਲਾ ਹੈ ਜੀ। ਹੁਣ ਵੇਖੋ ਕੀ ਹੁੰਦਾ, ਉਹ 'ਚ ਚੱਲੀ ਜਾਂਦਾ ਉਹ ਵੀ ਜੀ।
ਠੀਕ ਹੈ, ਬਸ ਇੱਕ ਉੱਤੋਂ ਹੋਰ ਘਟਨਾ ਜਿਹੜੀ ਬੇਦਨ ਦੀ, ਫਿਰ ਅੱਤਵਾਦੀ ਜਾਂ ਇੱਦਾਂ ਦੇ ਸ਼ਬਦ ਬਣੇ, ਇਹੀ ਗੱਲ ਕਹਿ ਕੇ ਉਦੋਂ ਦਰੜ ਦੇ ਦਿੱਤੇ।
ਹਾਂਜੀ ਹਾਂਜੀ ਹਾਂ। ਜਦ ਕਿ ਹਿੰਦੂ ਸਮਾਜ ਪੂਰਾ ਇਹ ਗੱਲ ਵਾਰ-ਵਾਰ ਕਹਿ ਰਿਹਾ ਵਾ ਕਿ ਪੱਲੀਏ ਤੋਂ ਭੀਰੇ ਵਾਲੀ ਰੋਡ ਕਿਸੇ ਹਿੰਦੂ ਸਮਾਜ ਨੇ ਕੰਮ ਨਹੀਂ ਕੀਤਾ, ਲਖੀਮਪੁਰ ਖੀਰੀ ਦੇ ਪ੍ਰਸ਼ਾਸਨ ਨੇ ਕੰਮ ਨਹੀਂ ਕੀਤਾ, ਸਰਕਾਰ ਨੇ ਕੰਮ ਨਹੀਂ ਕੀਤਾ, ਸਿੱਖ ਸਮਾਜ ਨੇ ਰੋਡ ਬਣਾਈ ਆ ਦੋਵਾਂ ਦਿਨਾਂ ਦੇ ਅੰਦਰ, ਹਜ਼ਾਰਾਂ ਟਰਾਲੀਆਂ ਮਿੱਟੀ ਪੈ ਗਈ।
ਹੂੰ ਹੂੰ
ਉਦੋਂ ਕਿੱਥੇ ਸੀ ਦੂਜੇ ਧਰਮ ਦੇ ਲੋਕ, ਉਦੋਂ ਕਿਉਂ ਨਹੀਂ ਖੜੇ ਹੋਏ ਸੀ?
ਨਹੀਂ, ਜੇ ਜਿਹੜੇ ਏਰੀਏ ਦੇ ਵਿੱਚ ਇਹ ਘਟਨਾ ਵਾਪਰੀ ਆ, ਉੱਥੇ ਸਿੱਖ ਕਮਿਊਨਿਟੀ ਕਿੰਨੀ ਕੁ ਬੈਠੀ ਹੋਈ ਹੈ ਜੀ?
ਇਹ ਦੂ ਬਹੁਤ ਬਹੁਤ ਸਿੱਖ ਕਮਿਊਨਿਟੀ ਬਹੁਤ ਵਾ ਨੇਪਾਲ ਦੇ ਬਾਰਡਰ 'ਤੇ। ਸਿੱਖ ਕਮਿਊਨਿਟੀ ਪੱਲੀਆ, ਨਗਾਸਣ, ਇਹ ਬਹੁਤ ਕਮਿਊਨਿਟੀ ਬੈਠੀ ਹੋਈ ਹੈ ਜੀ।
ਠੀਕ ਹੈ, ਕਿੰਨੇ ਕੁ ਖੇਤਰਫਲ 'ਚ ਫੈਲੀ ਹੋਈ ਹੈ? ਹੈਗੀ ਸੌ ਕਿਲੋਮੀਟਰ ਦੇ ਏਰੀਏ 'ਚ ਕਿ ਜ਼ਿਆਦਾ ਜੀ?
ਹਾਂ, ਜ਼ਿਆਦਾ ਹੈ, ਜ਼ਿਆਦਾ ਹੈ ਜੀ।
ਅੱਛਾ, ਬਹੁਤ ਜ਼ਿਆਦਾ।
ਹਾਂਜੀ, ਪੱਲੀਆ ਤੋਂ ਲੈ ਕੇ ਨਗਾਸਣ ਤੱਕ ਹੀ ਪੰਜਾਹ ਸੱਠ ਕਿਲੋਮੀਟਰ ਆ। ਭੀਰਾ ਹੋ ਗਿਆ, ਲਖੀਮਪੁਰ ਹੋ ਗਿਆ, ਇਹ ਬਹੁਤ ਵੱਡਾ ਖੇਤਰ ਹੈ ਜੀ।
ਓਕੇ, ਤੇ ਫਿਰ ਵੀ ਉਹਨਾਂ ਨੂੰ ਇਹ ਚੀਜ਼ ਦਾ ਪਤਾ ਨਹੀਂ ਲੱਗਦਾ ਕਿ ਵੀ ਇਹ ਐਡੇ ਵੱਡੇ ਕੋਈ ਕੋਈ ਘੱਟ ਹੋਣ ਬੈਠੇ ਹੋਣ ਤਾਂ ਤਾਂ ਮੰਨਿਆ ਵੀ ਉਹਨਾਂ ਨੂੰ ਨਾ ਪਤਾ ਹੋਵੇ, ਚੱਲ ਵੀ ਠੀਕ ਹੈ, ਉਹਨਾਂ ਕਹਿਤਾ ਜਿਵੇਂ ਸੁਣੀ ਸੁਣਾਈ ਗੱਲ, ਤਾਂ ਫਿਰ ਰੋਜ਼ ਵਿਚਰਦੇ ਆ ਤੁਹਾਡੇ ਨਾਲ ਅਫਸਰ?
ਹਾਂਜੀ। ਨਹੀਂ, ਗੱਲ ਇਹ ਵਾ ਨਾ, ਉਹ ਜਿਹੜਾ ਉਪਾਧਿਆਇ ਇਹ ਥੋੜ੍ਹਾ ਅੜੇ ਅੜੇਲੇ ਸੁਭਾਅ ਦਾ ਵਾ, ਥੋੜ੍ਹਾ ਗੁੱਸੇ ਵਾਲੇ ਸੁਭਾਅ ਦਾ ਵਾ। ਇਹ ਸੋਚਦਾ ਸੀ ਮੈਨੂੰ ਮੇਰਾ ਕੁਛ ਕੋਈ ਕਰ ਨਹੀਂ ਸਕਦਾ।
ਓਕੇ,
ਇਹ ਦੂਜੀ ਜਿਹੜੀ ਜਗ੍ਹਾ ਦੂਜਾ ਸੀ, ਉੱਥੇ ਵੀ ਅੜਬ ਸੁਭਾਅ ਕਰਕੇ ਲੋਕਾਂ ਨੇ ਇਹਦੇ ਖਿਲਾਫ ਪਹਿਲਾਂ ਵੀ ਧਰਨਾ ਲਾਇਆ ਸੀਗਾ, ਹਿੰਦੂ ਸਮਾਜ ਨੇ ਧਰਨਾ ਲਾਇਆ ਸੀ ਇਹਦੇ ਖਿਲਾਫ।
ਠੀਕ ਹੈ, ਮਤਲਬ ਕਿ ਪਹਿਲਾਂ ਹੀ ਸ਼ਿਕਾਇਤਾਂ 'ਚ ਰਿਹਾ।
ਇੱਥੇ ਹਾਂ, ਪਹਿਲਾਂ ਵੀ ਸ਼ਿਕਾਇਤਾਂ 'ਚ ਹੋ ਰਿਹਾ ਵਾ। ਥੋੜ੍ਹਾ ਗੁੱਸੇ ਵਾਲੇ ਸੁਭਾਅ ਦਾ ਉਹ ਜ਼ਿਆਦਾ ਸੀ, ਇਸ ਕਰਕੇ ਉਹਦੀ ਸ਼ਿਕਾਇਤਾਂ ਪਹਿਲਾਂ ਵੀ ਲੱਗੀਆਂ ਸੀ।
ਹੂੰ।
ਲੇਕਿਨ ਇੱਥੇ ਸਿੱਖ ਸਮਾਜ ਨਾਲ ਪੰਗਾ ਲੈ ਕੇ ਫਿਰ ਉਹ ਪਤਾ ਹੀ ਹੈ, ਸਿੱਖ ਸਮਾਜ ਜਿੱਥੇ ਖੜ੍ਹਾ ਹੋ ਜਾਏ ਫਿਰ ਹਟਦਾ ਨਹੀਂ ਪਿੱਛੇ।
ਹੂੰ।
ਹਾਂਜੀ।
ਠੀਕ ਹੈ ਜੀ ਵੀਰਾ ਜੀ, ਕੁਲਵੰਤ ਸਿੰਘ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਤੁਹਾਡਾ ਜਾਣਕਾਰੀ ਦੇਣ ਲਈ, ਬਹੁਤ ਬਹੁਤ ਸ਼ੁਕਰੀਆ ਜੀ।
Thank you ਜੀ।
ਵੀਰੇ, ਮੈਨੂੰ ਉਹ ਤਸਵੀਰਾਂ ਸਾਰੀਆਂ।